ਇਹ ਮਾਮਲਾ ਹੈ amritsar ਦੇ ਪਿੰਡ ਮੱਲੀਆਂ ਦਾ, ਜਿੱਥੇ ਇਹ ਗੁੱਜਰ kapoorthala ਪੁਲਿਸ ਤੇ ਇਲਜ਼ਾਮ ਲਗਾ ਰਹੇ ਨੇ ਕਿ ਪੁਲਿਸ ਨੇ ਉਹਨਾਂ ਦੀਆਂ ਮੱਝਾਂ ਅਤੇ ਇੱਕ 14 ਸਾਲ ਦੇ ਬੱਚੇ ਨੂੰ ਅਗਵਾ ਕਰ ਲਿਆ ਹੈ, ਜਿਸ ਤੋਂ ਬਾਅਦ ਇਹ ਲੋਕ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀੜਤਾਂ ਨੇ ਦੱਸਿਆ ਹੈ ਕਿ ਸਾਰੀ ਘਟਨਾ ਤੋਂ ਬਾਅਦ ਪੁਲਿਸ ਦੇ ਨਾਲ ਆਏ ਵਿਅਕਤੀ ਜਾਂਦੇ ਹੋਏ ਪੁਲਿਸ ਦੇ ਸਾਹਮਣੇ ਹੀ ਉਹਨਾਂ ਦੇ ਢਾਰੇ ਨੂੰ ਅੱਗ ਲਗਾ ਗਏ ਅਤੇ ਹੁਣ ਪੁਲਿਸ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇਹ ਪੂਰਾ ਮਾਮਲਾ ਪੁਰਾਣੀ ਰੰਜਿਸ਼ ਦਾ ਹੈ, ਜਿਸ ਦੇ ਚਲਦਿਆਂ ਇਹ ਸਭ ਕੁਝ ਹੋਇਆ ਹੈ।
ਆ ਸਰ, ਕਪੂਰਥਲੇ ਦੀ ਪੁਲਿਸ, ਜ਼ਿਲ੍ਹਾ ਕਪੂਰਥਲੇ ਦੀ, ਸਾਡੇ ਬੰਦੇ ਦੇ ਝੂਠਾ ਪਰਚਾ ਪਾ ਕੇ ਸਾਡੇ ਡੰਗਰ ਅਗਵਾ, ਬੱਚੇ ਅਗਵਾ ਕਰਕੇ ਲੈ ਗਈ ਹੈ ਤੇ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਅਸੀਂ ਪੱਤਰਕਾਰਾਂ ਕੋਲ ਪੁੱਜੇ। ਦਾ ਇੱਕ ਮੇਰਾ ਇੱਕ ਜਵਾਈ ਸੀ ਮੁੰਡਾ, ਉਹਨਾਂ ਨੂੰ ਉਹਨਾਂ ਨੇ ਕਤਲ ਕਰਤਾ ਸੀ ਪਿੱਛੇ ਕੋਈ 7-8 ਮਹੀਨੇ ਦੀ ਗੱਲ ਹੈ। ਤੇ ਕਹਿੰਦੇ ਵੀ ਇਹਨਾਂ ਦਾ ਰਾਜੀਨਾਮਾ ਦੇ ਦਿਓ, ਜੇ ਨਹੀਂ ਰਾਜੀਨਾਮਾ ਦਿਓ ਤੁਹਾਡੇ ਬੰਦੇ ਅਸੀਂ ਪਰਚਿਆਂ ਦੇ ਵਿੱਚ ਪਾ ਕੇ ਤੁਹਾਡੇ ਨਾਲੋਂ ਧੱਕੇ ਨਾਲ ਰਾਜੀਨਾਮਾ ਲੈ ਲਾਂਗੇ। ਇਹ ਰੰਜਿਸ਼ ਸੀ। ਮੁੰਡਾ ਅਗਵਾ ਕਰਕੇ ਨਾ ਖੜਿਆ ਪੁਲਿਸ ਪਰਚੇ 'ਚ ਪਾ ਕੇ ਵੀ ਇਹਨਾਂ ਮੱਝਾਂ ਜਿਹੜੀਆਂ ਮੈਂ ਚੋਰੀ ਦੀਆਂ, ਇਸ ਕਰਕੇ ਲੈ ਗਈ ਹੈ। ਉਹਦੇ ਵਿੱਚ ਇੱਕ ਸਾਡਾ ਝੋਟਾ ਹੈ, ਅਸੀਂ ਮੁੱਲ ਲਿਆ ਵਾ, ਉਹਦਾ ਪ੍ਰੂਫ ਹੈ ਜਿਹੜਾ ਉਹ ਜਿੱਥੋਂ ਲਿਆ ਉਹ ਮਾਲਕ ਨਾਲ ਆਉਣ ਨੂੰ ਤਿਆਰ ਹੈ, ਉਹਦੀ ਰਸੀਦ ਸਾਡੇ ਕੋਲ ਹੈ, ਫੋਟੋਆਂ ਸਾਡੇ ਕੋਲ ਹੈ, ਸਭ ਕੁਝ ਦੱਸਾਂਗੇ। ਅਸੀਂ ਆਪਣਾ ਇਨਸਾਫ ਚਾਹੁੰਦੇ ਹਾਂ, ਸਾਡਾ ਬੱਚਾ ਵਾਪਸ ਹੋ ਜਾਏ, ਸਾਡੇ ਪਸ਼ੂ ਵਾਪਸ ਹੋ ਜਾਣ। ਜਿਹੜਾ ਬੰਦਾ ਸਾਡਾ ਫਸਿਆ ਹੈ, ਫਸਾਇਆ ਉਹਨਾਂ ਨੇ, ਨਿਰਦੋਸ਼ ਹੈ, ਉਹਨੂੰ ਹੱਕ ਮਿਲਣਾ ਚਾਹੀਦਾ।
ਇੱਥੇ ਸਾਡੇ ਨਾਲ ਮੰਨ ਲਓ ਜਿਸ ਤਰ੍ਹਾਂ ਗੁੱਜਰ ਇੱਕ ਗਣੀ ਆ, ਉਹ ਲਗਤਬਾਜੀ ਨਾਲ ਸਾਡੇ ਮੁੰਡੇ ਦਾ ਚੋਰੀ ਦੇ ਵਿੱਚ ਉਹਨੇ ਨਾਮ ਲਾਇਆ। ਬਿਲਕੁਲ ਨਾ ਉਹ ਤਾਂ ਇਸ ਕੰਮ ਦੇ ਵਿੱਚ ਹੱਥ ਹੈ ਨਹੀਂ ਸੀ ਸਾਡਾ। ਪੁਲਿਸ ਨੇ ਇੱਥੇ ਜੋ ਮਾਲ ਡੰਗਰ ਸਭ ਕੁਝ ਲੈ ਗਈ ਆ। ਇਹ ਕੋਈ ਸਾਡੇ ਨਾਲ ਹੋਇਆ ਔਰ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੇ ਨਾਲ ਨਜਾਇਜ਼ ਹੋਇਆ ਔਰ ਸਾਡਾ ਜੋ ਮਾਲ ਡੰਗਰ ਵਾਪਸ ਕੀਤਾ ਜਾਵੇ। ਜੋ ਵੀ ਕਰੇ ਕੋਰਟ ਫੈਸਲਾ ਕਰੇ, ਸਾਨੂੰ ਮਨਜ਼ੂਰ ਆ।
ਕਿਹੜੀ ਪੁਲਿਸ ਸੀ?
ਪੁਲਿਸ kapoorthala ਪੁਲਿਸ ਸੀ ਸਰ।
ਕਿਉਂ ਲੈ ਗਈ ਉਹ?
ਸਰ, ਉਹ ਇਹੋ ਕਹਿੰਦੇ ਕਿ ਜੋ ਵੀ ਮਾਲ ਡੰਗਰ ਹੈਗਾ ਇੱਥੇ ਸਭ ਚੋਰੀ ਦਾ ਆ, ਉਹਨਾਂ ਇਸ ਲਈ ਖੜਿਆ ਇੱਥੋਂ।
ਤੁਹਾਡਾ ਆਪਣਾ ਸੀ ਮਾਲ ਹੈ?
ਸਰ, ਸਾਡਾ ਬਿਲਕੁਲ ਆਪਣਾ ਮਾਲ ਸੀ। ਸਾਡੇ ਲਗਤਬਾਜੀ ਦੇ ਨਾਲ ਸਾਡਾ ਇਹ ਜੋ ਵੀ ਕਿਹਾ ਲਗਤਬਾਜੀ ਨਾਲ ਹੋਇਆ।
ਕਿੰਨੀਆਂ ਮੱਝਾਂ ਸੀ?
ਸਰ, 151 ਮੱਝਾਂ ਤਕਰੀਬਨ ਹੈਗੀਆਂ ਸਾਡੀਆਂ ਇਹ। ਉਹਨਾਂ ਦੇ ਵਿੱਚੋਂ 10-15 ਹੀ ਜਵਾਕ ਬੱਚੇ ਤੁਹਾਡੇ ਸਾਹਮਣੇ ਹੈਗੇ।
ਸਾਰੀਆਂ ਲੈ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਡਾ ਜੋ ਮਾਲ ਡੰਗਰ ਗਿਆ ਸਾਡੇ ਨਾਲ ਬਿਲਕੁਲ ਨਜਾਇਜ਼ ਹੋਈ, ਵਾਪਸ ਮੁੜੇ ਔਰ ਸਾਡੇ ਮੁੰਡੇ ਨੂੰ ਜਿਸ ਤਰ੍ਹਾਂ ਲਗਤਬਾਜੀ ਦੇ ਵਿੱਚ ਫੜਿਆ ਆ, ਉਹਨੂੰ ਪੁਲਿਸ ਤੋਂ ਆਪਾਂ ਇਹ ਕਹਿੰਦੇ ਹਾਂ ਉਹਨੂੰ ਛੱਡ ਦਿੱਤਾ ਜਾਵੇ।
ਉਧਰ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮਾਮਲਾ ਸਾਨੂੰ ਨਾ ਕੱਲ੍ਹ ਕਿਸੇ ਨੇ ਦਰਖਾਸਤ ਦਿੱਤੀ ਸੀ, ਮੁਰਾਦ ਬਖਸ਼ ਨਾਂ ਦੇ ਗੁੱਜਰ ਨੇ, ਵੀ ਮੇਰੀਆਂ ਕੋਈ ਮੱਝਾਂ ਚੁੱਕ ਕੇ ਲੈ ਗਿਆ। ਉਹ ਵੈਰੀਫਾਈ ਕਰਨ ਤੇ ਪਤਾ ਲੱਗਾ ਵੀ ਇੱਕ ਕੋਈ ਕਪੂਰਥਲੇ ਮੁਕੱਦਮਾ ਦਰਜ ਹੋਇਆ, ਉਹਦੇ ਸਬੰਧ 'ਚ ਜਿਹੜੀਆਂ ਉਹ ਮੱਝਾਂ ਆਪਣੀਆਂ ਪਛਾਣ ਕੇ ਲੈ ਕੇ ਗਏ। ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਮੱਝਾਂ ਕੋ ਉੱਥੇ ਬਚੀਆਂ, ਜਦੋਂ ਪੁਲਿਸ ਦੀ ਇਹਨਾਂ ਨੇ ਹਾਜ਼ਰੀ ਵੇਖੀ ਤੇ ਉੱਥੋਂ ਭੱਜ ਗਏ। ਜਿਹੜੇ ਕਪੂਰਥਲੇ ਵਾਲੇ, ਇਹਨਾਂ ਨੇ ਸਾਨੂੰ ਇੰਟੀਮੇਟ ਨਹੀਂ ਕੀਤਾ ਤੇ ਬਾਹਰੋਂ ਬਾਹਰ ਮੱਝਾਂ ਲੈ ਗਏ। ਪਰ ਪਤਾ ਕਰਨ ਤੇ ਪਤਾ ਲੱਗਾ ਵੀ ਉਹਨਾਂ ਹੀ ਖੜੀਆਂ। ਤੇ ਬਾਅਦ 'ਚੋਂ ਜਿਹੜੇ ਇਹਨਾਂ ਦੇ ਡੰਗਰ ਉੱਥੇ ਬਚ ਗਏ, ਉੱਥੇ ਨਹੀਂ ਪਿੰਡ ਵਾਲਿਆਂ ਨੇ ਉੱਥੋਂ ਧਿੱਕ ਕੇ ਤੇ ਗੁਰਦੁਆਰਾ ਸਾਹਿਬ ਵੀ ਲਾਤੇ। ਇਹਨਾਂ ਨੇ ਦਰਖਾਸਤ ਦਿੱਤੀ ਵੀ ਸਾਡੀਆਂ ਡੰਗਰ ਜਿਹੜੇ ਆ ਹੁਣ ਉਹ ਉੱਥੇ ਨੇ, ਕੁਝ ਡੰਗਰ ਸਾਡੇ ਉੱਥੇ ਨੇ। ਉੱਥੇ ਜਾ ਕੇ ਵੈਰੀਫਾਈ ਕੀਤਾ, ਉੱਥੋਂ ਆਪਾਂ ਲਿਖ ਕੇ ਲਿਆਂਦਾ ਕੋਈ ਕੁਝ ਗੁਰਦੁਆਰਾ ਸਾਹਿਬ ਦੀਆਂ ਮੱਝਾਂ ਸੀ ਤੇ ਕੁਝ ਇਹਨਾਂ ਵਾਲੀਆਂ ਵਿੱਚ ਮੱਝਾਂ ਸੀ। ਉਹ ਬਾਬਾ ਜੀ ਜਿਹੜੇ ਉਹ ਬਾਹਰ ਗਏ ਦੇ ਸੀ ਹੋਲੇ ਮਹੱਲੇ ਤੇ, ਉਹਨਾਂ ਦੇ ਆਉਣ ਤੇ ਪੂਰੀ ਵੈਰੀਫਾਈ ਕਰਕੇ ਜੋ ਵੀ ਤਫਤੀਸ਼ ਆ ਉਹ ਅਮਲ ਵਿੱਚ ਲਿਆਵਾਂਗੇ। ਇਸ ਬਾਰੇ ਇਹਨਾਂ ਨੇ ਸਾਨੂੰ ਕੋਈ ਦਰਖਾਸਤ ਨਹੀਂ ਦਿੱਤੀ ਵੀ ਸਾਡਾ ਕੋਈ ਬੱਚਾ ਗੁੰਮ ਹੈ ਜਾਂ ਨਹੀਂ ਗੁੰਮ। ਸਾਨੂੰ ਤਾਂ ਸਿਰਫ ਇਹਨਾਂ ਨੇ ਮੱਝਾਂ ਬਾਰੇ ਦੱਸਿਆ। ਮੱਝਾਂ ਦੀ ਤਫਤੀਸ਼ ਹੋ ਰਹੀ ਹੈ ਔਰ ਬੱਚੇ ਦੀ ਸਾਹਮਣੇ ਕੋਈ ਗੱਲ ਵੀ ਨਹੀਂ ਹੈ।
ਬਹਿਰਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।